ਤੁਹਾਡੇ ਵਰਗੇ ਆ ਤੇ ਤੁਹਾਡੇ ਕਰਕੇ ਆ। ਇਹ ਹੰਕਾਰ ਕਰਦੇ ਆ ਕਾਂਗਰਸ ਵਾਲੇ, BJP ਵਾਲੇ ਵੀ ਅਸੀਂ ਆ। ਉਹ ਮੈਂ ਕਿਹਾ ਤੁਸੀਂ ਨਹੀਂ ਓਏ, ਲੋਕ ਨੇ ਲੋਕ, ਲੋਕਾਂ ਕਰਕੇ ਤੁਸੀਂ ਹੋ। ਇਹ ਕਹਿੰਦੇ ਨਾ, ਸਾਡੇ ਕਰਕੇ ਲੋਕ ਨੇ। ਕਈ ਵਾਰੀ ਹੋ ਜਾਂਦੀ ਹੈ ਗਲਤਫਹਿਮੀ ਤੇ ਫਿਰ ਲੋਕ ਕੱਢ ਵੀ ਦਿੰਦੇ ਆ ਗਲਤਫਹਿਮੀ, ਵੱਡਿਆਂ ਵੱਡਿਆਂ ਦੀਆਂ ਕੱਢੀਆਂ ਪਹਿਲਾਂ ਲੋਕ ਕੱਢ ਦਿੰਦੇ ਆ। ਇੱਕ ਤਾਂ ਤੁਹਾਡਾ ਇਹ ਨਹੀਂ ਪਤਾ ਲੱਗਦਾ ਲੋਕਾਂ ਦਾ ਵੀ ਸਲਾਹ ਕਿਹੜੇ ਵੇਲੇ ਕਰਦੇ ਹੋ, ਵੀ ਕੌਣ ਮਾਂਜਣਾ ਨਾ, ਕਦੇ ਨਹੀਂ ਸਲਾਹ ਕਰਦੇ ਦੇਖੇ, ਅੱਖਾਂ ਉੱਖਾਂ 'ਚ ਹੀ ਗੱਲ ਕਰ, ਕਿਵੇਂ ਆ, ਠੀਕ ਹੈ, ਫੇਰ ਐਤਕੀ ਹਾਂ ਲੈ ਮਾਂਜਿਆ ਗਿਆ ਕੋਈ ਨਾ ਕੋਈ, ਨਾ ਬੋਲਣ ਕੁਛ ਨਾ ਦੱਸਣ, ਘੋਗਾ ਚਿੱਤ ਕਰਕੇ ਹੀ ਆਉਂਦੇ ਆ ਮੁੜ ਕੇ ਬਸ। ਉਹ ਬੰਦਾ ਕਹਿੰਦਾ ਯਾਰ ਮੇਰੇ ਨਾਲ ਕਿੰਨਾ ਇਕੱਠ ਹੁੰਦਾ ਸੀ, ਕਿੱਧਰ ਗਏ ਉਹ? ਐਂ ਸਰਪੰਚੀ 'ਚ ਹੁੰਦਾ ਉਹ ਉਦੋਂ ਹੀ ਪਤਾ ਲੱਗਦਾ 3 ਵੋਟਾਂ ਦੀ ਜਿੱਤਿਆ, ਦਾਰੂ ਸਾਰਾ ਪਿੰਡ ਪੀ ਜਾਂਦਾ। ਸੋ ਇਸੇ ਕਰਕੇ ਪਬਲਿਕ ਜਿਹੜੀ ਹੈ, ਲੋਕ ਜਿਹੜੇ ਨੇ ਉਹ ਵੱਡੇ ਨੇ ਲੋਕਤੰਤਰ 'ਚ, ਕਿ ਉਹ ਆਪਣਾ ਭੇਤ ਨਹੀਂ ਦਿੰਦੇ, ਉਹਨਾਂ ਨੂੰ ਸਭ ਪਤਾ ਹੁੰਦਾ ਹੈ ਕੌਣ ਦਿਲੋਂ ਬੋਲ ਰਿਹਾ ਹੈ, ਕੌਣ ਉਤਲੇ ਮਨੋਂ ਬੋਲ ਰਿਹਾ ਹੈ, ਕੌਣ ਆਪਦੇ ਟੱਬਰ ਨੂੰ ਅੱਗੇ ਵਧਾਉਣ ਵਾਸਤੇ ਸਾਡੀਆਂ ਮਿੰਨਤਾਂ ਕਰ ਰਿਹਾ ਹੈ, ਕੌਣ ਸਾਡੇ ਪਰਿਵਾਰਾਂ ਦਾ ਫਿਕਰ ਕਰ ਰਿਹਾ, ਇਹ ਲੋਕਾਂ ਨੂੰ ਪਤਾ ਹੁੰਦਾ ਹੈ। ਸੋ ਵੀਰੋ, ਜਿੱਥੇ ਤੱਕ ਨਿਗਾਹ ਜਾਂਦੀ ਹੈ ਲੋਕ ਆਏ ਹੋਏ ਨੇ, ਸਤਿਕਾਰਯੋਗ ਨੇ, ਇਸੇ ਕਰਕੇ ਫਿਰਦੇ ਆ। ਪੱਤਰਕਾਰ ਮੈਨੂੰ ਕਹਿੰਦੇ ਜੀ ਇੰਨੀਆਂ ਰੈਲੀਆਂ ਕਰਦੇ ਹੋ ਤੁਸੀਂ ਥੱਕਦੇ ਨਹੀਂ? ਮੈਂ ਕਿਹਾ ਜਿੰਨਾ ਪਿਆਰ ਮੂਹਰੋਂ ਮਿਲਦਾ ਥੱਕਣ ਦਿੰਦਾ ਉਹ। ਕਾਂਗਰਸ ਵਾਲਿਆਂ ਨੇ ਆਹ ਰੈਲੀ ਕਰਨੀ ਹੋਵੇ ਘੱਟੋ ਘੱਟ ਲੱਖ ਦੀਆਂ ਤਾਂ ਜਲੇਬੀਆਂ ਲੱਗਣਗੀਆਂ, ਬਾਕੀ ਸਮਾਨ ਹੋਰ ਲੱਗੂ। ਆਉਂਦੇ ਹੀ ਨਹੀਂ ਲੋਕ, ਜੇ ਆ ਵੀ ਜਾਣਗੇ ਤਾਂ ਉਤਲੇ ਜੇ ਮਨੋਂ ਆਉਣਗੇ, ਇੱਥੇ ਦਿਲੋਂ ਆਏ ਹੋਏ ਹੋ, ਆਹ ਫਰਕ ਹੈ ਬਸ। ਜਦੋਂ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਸੀ ਤਾਂ ਮੋਦੀ ਨੇ ਰੈਲੀ ਰੱਖੀ ਰਾਮਲੀਲਾ ਗਰਾਊਂਡ ਦਿੱਲੀ 'ਚ, ਬੜਾ ਇਕੱਠ ਉੱਥੇ। ਅਰਵਿੰਦ ਕੇਜਰੀਵਾਲ ਜੀ ਨਾਲ ਮੈਂ ਵੀ ਬੈਠਾ ਟੀਵੀ ਦੇਖ ਰਹੇ ਸੀ ਸਿੱਧਾ ਪ੍ਰਸਾਰਣ, ਤੇ ਨਾਰੇ ਲੱਗਣ ਲੱਗੇ ਸਟੇਜ ਤੋਂ। ਨਾਰੇ ਲੱਗਦੇ ਦੇਖ ਕੇ ਮੈਂ ਕੇਜਰੀਵਾਲ ਜੀ ਨੂੰ ਕਿਹਾ, ਮੈਂ ਕਿਹਾ ਜੀ ਮੁੱਖ ਮੰਤਰੀ बनने की तैयारी करो, जीतेंगे, मुख्यमंत्री बनेंगे आप। कहते आपको कैसे पता चला? मैंने कहा जी नारे सुन के पता चला। कहते नारे तो ठीक लग रहे हैं। मैं कहा सर ठीक नहीं लग रहे। ਕਹਿੰਦੇ ਕਿਵੇਂ? ਮੈਂ ਕਿਹਾ ਸਟੇਜ ਤੋਂ ਕਹੀ ਜਾਂਦੇ ਨੇ ਹਰ ਹਰ ਮੋਦੀ, ਲੋਕ ਕਹਿੰਦੇ ਨੇ ਹਰ ਹਰ ਮੋਦੀ। ਮੈਂ ਕਿਹਾ ਹੱਥ ਤਾਂ ਜਾਂਦਾ ਹੈ, ਗਰਦਨ ਥੱਲੇ ਜਾਂਦੀ ਹੈ, ਦਿਹਾੜੀ ਤੇ ਆਏ ਹੋਏ ਨੇ, ਵੋਟ ਨਹੀਂ ਪਾਉਂਦੇ, ਇਹ ਲਿਆਂਦੇ ਹੋਏ ਨੇ ਇਹਨਾਂ ਨੇ ਦਿਹਾੜੀਆਂ ਤੇ। ਆਹ ਫਰਕ ਹੁੰਦਾ ਜੀ।
ਬੜੀ ਖੁਸ਼ੀ ਦੀ ਗੱਲ ਮੈਨੂੰ ਡਿੰਪੀ ਨੇ ਦੱਸੀ ਹੈ ਕਿ ਪਿੰਡ ਦੇ 70 ਮੁੰਡੇ ਪਹਿਰੇਦਾਰੀ ਕਰਦੇ ਆ ਪਿੰਡ ਦੀ। ਬੜੀ ਸ਼ਾਨਦਾਰ ਗੱਲ ਹੈ। ਸਰਕਾਰ ਵੱਲੋਂ ਕੋਈ ਸਹਾਇਤਾ ਚਾਹੀਦੀ ਹੋਈ ਤਾਂ ਸਾਨੂੰ ਦੱਸਿਓ, ਤੁਸੀਂ ਮਿਲਿਓ ਸਾਨੂੰ, ਆਪਾਂ ਇਹ ਕੰਮ ਕਰਨਾ ਹੈ। ਇਹ ਸਮਾਜਿਕ ਮੁਹਿੰਮ ਬਣਾਉਣੀ ਪਊਗੀ। ਬੜਾ ਵਧੀਆ ਲੱਗਿਆ ਜਦੋਂ ਮੈਂ ਆਇਆ, ਗੋਲ ਗੋਲ ਪਰਾਲੀ ਦੇ ਗੰਢਾਂ ਬਣੀਆਂ ਪਈਆਂ ਨੇ। ਮੈਂ ਕਿਹਾ ਵੀ ਇਹ ਇੱਥੇ ਹੀ ਕਿਉਂ ਬਣੀਆਂ ਪਈਆਂ? ਮੈਨੂੰ ਫਿਰ ਤੁਸੀਂ ਦੱਸਿਆ ਵੀ ਇੱਥੋਂ ਦੇ ਮੁੰਡਿਆਂ ਨੇ ਉਹ ਲਾਈ ਹੈ, ਫੈਕਟਰੀਆਂ ਚੱਲੀ ਜਾਂਦੀ ਸੀ। ਸੋ ਵੀਰੋ, ਇਹ ਚੰਗੀ ਸੋਚ ਜਿਹੜੀ ਹੈ ਇਹ ਪਿੰਡਾਂ ਦੇ ਵਿੱਚ ਨੌਜਵਾਨਾਂ 'ਚ ਆ ਰਹੀ ਹੈ ਤਾਂ ਬਹੁਤ ਵਧੀਆ ਗੱਲ ਹੈ। ਸਾਰਾ ਕੁਝ ਸਰਕਾਰਾਂ ਨਹੀਂ ਵੀ ਕਰ ਸਕਦੀਆਂ, ਕਈ ਵਾਰੀ ਅਫਸਰਸ਼ਾਹੀ ਜੇ ਉਹ ਫਾਈਲਾਂ ਫੂਲਾਂ ਦੱਬ ਕੇ ਰੱਖ ਲੈਂਦੇ ਆ, ਪਰ ਜਦੋਂ ਲੋਕ ਚਾਹੁੰਦੇ ਹੋਣ ਤਾਂ ਫਿਰ ਸਾਰਾ ਕੁਝ ਹੋ ਜਾਂਦਾ ਹੈ। ਇਹਨਾਂ ਤੇ ਯਕੀਨ ਨਾ ਕਰਿਓ। ਉਹ raja warring ਮੰਡੀ 'ਚ ਰਾਤ ਕੱਟ ਗਿਆ ਇੱਕ ਦਿਨ। ਮੈਂ ਕਿਹਾ ਪਹਿਲਾਂ ਕਦੇ ਆਇਆ ਮੰਡੀ 'ਚ? ਕਦੇ ਊਂ ਟਰਾਲੀ ਲੈ ਕੇ ਆਇਆ ਹੋਵੇ ਕਦੇ? ਐਂ ਕਰੋ ਫਿਰ ਹੁਣ 20 ਤਰੀਕ ਨੂੰ ਝਾੜੂ ਵਾਲਾ ਬਟਨ ਐਸਾ ਦੱਬੋ, ਉਹਦਾ ਮੰਜਾ ਪੱਕਾ ਹੀ ਮੰਡੀ 'ਚ ਢਹਾ ਦਿਆਂਗੇ ਇਹਦਾ। ਫਿਰ ਉਹ ਸਾਡੇ ਜਦੋਂ ਮੈਂ ਛੋਟਾ ਹੁੰਦਾ ਸੀ, ਵੋਟਾਂ ਵਾਲੇ ਆਉਂਦੇ ਹੁੰਦੇ, ਮੈਂ ਵੀ ਜਾਂਦਾ ਹੁੰਦਾ, ਜਿਵੇਂ ਅੱਜ ਵੀ ਬੱਚੇ ਆਏ ਹੋਏ ਨੇ। ਸੁਖਦੇਵ ਸਿੰਘ ਢੀਂਡਸਾ ਆਏ ਅਕਾਲੀ ਦਲ ਵੱਲੋਂ, ਉਦੋਂ ਅਕਾਲੀ ਦਲ 'ਚ ਹੁੰਦੇ ਸੀ, ਅੱਜ ਨਹੀਂ ਹੈਗੇ ਉਹ। ਉਹਨਾਂ ਦਾ ਬੇਟਾ ਲੜਦਾ ਸੀ ਸੁਨਾਮ ਤੋਂ। ਉਹ ਜਿੱਥੇ ਰੈਲੀ ਸੀ ਉੱਥੇ ਜਗ੍ਹਾ ਨਹੀਂ ਸੀਗੀ, ਇੱਕ ਦੋ ਰੂੜੀਆਂ ਜੀਆਂ ਦੇ ਉੱਤੋਂ ਦੀ ਜਾਣਾ ਪੈ ਗਿਆ। ਜਾਣ ਸਾਰ ਬੋਲਣ ਲੱਗ ਗਏ ਵੱਡੇ ਢੀਂਡਸਾ ਸਾਹਿਬ, ਕਹਿੰਦੇ ਵੀ ਦੇਖੋ ਲੋਕੋ, ਮੈਂ ਤੁਹਾਡਾ ਕਿੰਨਾ ਫਿਕਰ ਕਰਦਾ, ਮੈਂ ਤੁਹਾਡੇ ਕਰਕੇ ਰੂੜੀਆਂ ਤੇ ਤੁਰਿਆ ਫਿਰਦਾ। ਸਾਡੇ ਪਿੰਡ ਦਾ ਇੱਕ ਮੇਲਾ ਹੈ, ਮੂਹਰੇ ਬੈਠਾ ਸੀ, ਉਹ ਖੜਾ ਹੋ ਗਿਆ ਮੇਲਾ। ਉਹ ਕਹਿੰਦਾ ਸਾਡੇ ਕਰਕੇ ਕਾਹਨੂੰ ਫਿਰਦਾ ਬਾਈ, ਆਪਦੇ ਮੁੰਡੇ ਨੂੰ MLA ਬਣਾਉਣ ਨੂੰ ਫਿਰਦਾ। ਲੈ ਐਂ ਕਰੋ, ਆ ਮੈਥੋਂ ਖਾਲੀ ਪਰਨੋਟ ਤੇ ਗੂਠਾ ਲਵਾ ਲਓ, ਗੁਰਦੁਆਰਾ ਸਾਹਿਬ ਸਹੁੰ ਪਵਾਉਣੀ ਆ ਸਹੁੰ ਪਵਾ ਦਿਓ, ਮੇਰੇ ਮੁੰਡੇ ਨੂੰ MLA ਬਣਾ ਦਿਓ, ਮੇਰਾ ਮੰਜਾ ਪੱਕੇ ਹੀ ਰੂੜੀ ਤੇ ਢਾ ਦਿਓ। ਇਹ ਮੰਡੀਆਂ 'ਚ ਰਾਤਾਂ ਉਹੀ ਨਹੀਂ ਕੱਢਦੇ, ਇਹਨੂੰ ਜਾਣਦਾ ਮੈਂ। ਇਹ ਤਾਂ ਤੁਹਾਡੇ ਨਾਲ ਹੱਥ ਮਿਲਾ ਕੇ ਬਾਅਦ ਚ ਸੈਨੀਟਾਈਜ਼ਰ ਨਾਲ ਹੱਥ ਧੋਂਦੇ ਨੇ ਵੀ ਖੁਰਕ ਖਰਕ ਨਾ ਪੈ ਜੇ, ਵੀ ਕਿੱਥੋਂ ਮਿਲ ਪਏ ਲੋਕਾਂ ਨੂੰ। ਇਹ ਨੇੜੇ ਲੱਗਣ ਵਾਲੇ ਨਹੀਂ ਹੈਗੇ ਤੁਹਾਡੇ, ਡਰਾਮੇ ਕਰਦੇ ਆ। ਇਸ ਕਰਕੇ ਗਿੱਦੜਬਾਹੇ ਵਾਲਿਓ, ਤੁਸੀਂ ਤਾਂ ਇਤਿਹਾਸ ਲਿਖਿਆ ਹੋਇਆ ਬਹੁਤ ਵਾਰੀ, ਇਸ ਵਾਰ ਤੁਹਾਡੇ ਕੋਲੇ ਮੌਕਾ ਮਿਲਿਆ, 2.5 ਸਾਲ ਮਿਲੇ ਨੇ।
2.5 ਸਾਲ ਇਹਨੇ, ਅੱਛਾ ਮੈਂ ਬਿਲਕੁਲ ਸਹੀ ਗੱਲ ਕਹੀ ਹੈ ਡਿੰਪੀ ਨੇ, 2.5 ਸਾਲ ਮੁੱਖ ਮੰਤਰੀ ਬਣੇ ਨੂੰ ਹੋ ਗਏ, ਮਜਾਲ ਆ ਕਦੇ ਕੋਈ ਅਰਜ਼ੀ ਲੈ ਕੇ ਆਇਆ ਹੋਵੇ Raja Warring ਐਮਐਲਏ ਤੌਰ ਤੇ ਵੀ ਆ ਸਾਡੇ ਪਿੰਡਾਂ ਨੂੰ ਪੈਸੇ ਦੇ ਦਿਓ। ਮੈਂ ਕਿਹੜਾ ਜਵਾਬ ਦੇਣਾ? ਮੈਂ ਜਿਹੜਾ ਆਜ਼ਾਦ ਉਮੀਦਵਾਰ ਵੀ ਆ ਜਾਏ, ਚਾਹੇ ਜਿਹੜੀ ਮਰਜ਼ੀ, ਮੈਂ ਕਹਿੰਦਾ ਯਾਰ ਲੋਕਾਂ 'ਚ ਹੀ ਪੈਸਾ ਜਾਣਾ, ਲੋਕਾਂ ਦਾ ਦਿਓ। ਅਸੀਂ ਉਹ ਰਾਜਨੀਤੀ ਨਹੀਂ ਕਰਦੇ ਵੀ ਆਹ ਗਲੀ 'ਚੋਂ ਵੋਟਾਂ ਨਹੀਂ ਪਈਆਂ, ਦੋ ਪੁਲੀਆਂ ਹੀ ਪੱਟ ਦੋ। ਵੀ ਪੁਲੀਆਂ, ਅਸੀਂ ਪੁਲੀਆਂ ਪੱਟਣ ਵਾਲੇ ਨਹੀਂ ਹੈਗੇ। ਅਸੀਂ ਕਹਿੰਦੇ ਤਰੱਕੀ ਕਰਾਓ, ਕਰਨ ਦੋ ਸਾਰਿਆਂ ਨੂੰ। ਕਦੇ ਨਹੀਂ ਆਏ ਜੀ। ਹੁਣ ਫਰਕ ਇਹ ਪੈ ਗਿਆ, ਉਹ ਚਲਾ ਗਿਆ ਦਿੱਲੀ ਵਾਲੇ ਪਾਸੇ ਨੂੰ, ਇੱਥੋਂ ਵਿਹਲਾ ਹੋ ਗਿਆ। ਡਿੰਪੀ ਜੀ ਪਹਿਲਾਂ ਤਾਂ ਮੇਰੇ ਸਾਹਮਣੇ ਬਹਿੰਦਾ ਹੁੰਦਾ ਸੀ, ਹੁਣ ਤੁਸੀਂ ਮੇਰੇ ਬਰਾਬਰ ਬੈਠਿਆ ਕਰੋਗੇ, ਹੁਣ ਫਾਇਦਾ ਹੋਊ ਆਪਾਂ ਨੂੰ। ਆਹ ਫਰਕ ਪੈ ਜੂ। ਮੰਗਾਂ ਤੁਹਾਡੀਆਂ, ਕਾਗਜ਼, ਅਰਜੀ ਡਿੰਪੀ ਦੀ, ਦਸਤਖਤ ਮੇਰੇ। ਆਹ ਤੁਹਾਨੂੰ ਮੈਂ ਵਾਅਦਾ ਕਰਕੇ ਜਾਣਾ। ਆਪਣੇ ਪਿੰਡਾਂ 'ਚ ਪਤਾ ਕੀ ਹੈ, ਦੇਖੋ ਸਰਕਾਰਾਂ ਕੋਲੇ ਕਦੇ ਪੈਸੇ ਦੀ ਘਾਟ ਨਹੀਂ ਹੁੰਦੀ, ਨੀਤ ਦੀ ਘਾਟ ਹੁੰਦੀ ਹੈ, ਨੀਤ ਦੀ। ਆ ਤੁਹਾਡਾ ਖਜ਼ਾਨਾ ਮੰਤਰੀ ਵੀ ਰਿਹਾ ਉਹ, ਉਹਨੇ ਨਾ ਮਾਂ ਦੇ ਪੁੱਤ ਨੇ ਕਦੇ ਕਿਹਾ ਵੀ ਖਜ਼ਾਨੇ 'ਚ ਕੋਈ ਪੈਸਾ, ਖਾਲੀ ਖਜ਼ਾਨਾ, ਖਾਲੀ ਖਜ਼ਾਨਾ। 16 ਸਾਲ ਉਰਦੂ ਬੋਲ ਕੇ ਉਹ ਚਲਾ ਗਿਆ, ਸਮਝ ਹੀ ਨਹੀਂ ਆਉਂਦੀ ਸੀ, ਅੱਧੇ ਤੇ ਭਾਸ਼ਣ ਦੀ ਸਮਝ ਨਹੀਂ ਆਉਂਦੀ। ਮੈਂ ਤਾਂ ਨਾਲ ਰਿਹਾ, ਮੈਂ ਕਹਿੰਦਾ ਸੀ ਮੈਂ ਪੰਜਾਬੀ ਦੇ ਬਹੁਤ ਵਧੀਆ ਵਧੀਆ ਸ਼ਾਇਰ ਹੈਗੇ ਨੇ, ਮੈਂ ਤੁਹਾਨੂੰ ਪੰਜਾਬੀ ਦੇ ਦੇ ਦਿੰਦਾ ਸ਼ੇਰ, ਆ ਤੁਸੀਂ ਉਰਦੂ ਬੋਲਦੇ ਹੋ, ਲੋਕਾਂ ਨੂੰ ਸਮਝ ਨਹੀਂ ਆਉਂਦੀ। ਕਹਿੰਦੇ ਬਸ ਮੈਂ ਤਾਂ ਪਹਿਲਾਂ ਤੋਂ ਹੀ ਉਰਦੂ ਸਿੱਖੀ ਹੋਈ ਹੈ, ਮੈਂ ਤਾਂ ਇਹੀ ਬੋਲਦਾ ਹੁੰਨਾ, ਉਰਦਸ਼ੇ ਮਹਿਫਲੇ ਗਰੂਫੇ ਕਾਫਲੇ ਲੁੱਟੇ ਖਰੂਸੇ ਖਰੂਸ, ਪਤਾ ਹੀ ਨਹੀਂ ਲੱਗਦਾ ਕੀ ਕਹਿ ਗਿਆ। ਲੋਕਾਂ ਦੀ ਬੋਲੀ 'ਚ ਬੋਲੋ ਭਰਾਵੋ, ਉਹ ਜਿਹੜੀ ਲੋਕਾਂ ਨੂੰ ਸਮਝ ਆਉਂਦੀ ਆ ਉਹ ਬੋਲੋ। ਵੀ ਨੌਕਰੀ ਮਿਲ ਜੂ, ਬਿਜਲੀ ਦਾ ਬਿੱਲ ਤਾਂ ਨਹੀਂ ਆਉਂਦਾ, ਖੇਤਾਂ ਵਾਲੀ ਬਿਜਲੀ ਆਊ ਜੂ, ਰਾਤ ਦੀ ਬਜਾਏ ਦਿਨੇ ਆਇਆ ਕਰੂ। ਆ ਗੱਲਾਂ ਬੋਲੋ। ਹੁੰਦਾ ਨਾ ਕੰਮ ਹੁਣ, ਉਹੀ ਬਿਜਲੀ ਆਉਂਦੀ ਹੈ ਨਾ ਫਿਰ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਫਿਊਜ਼ ਨੇ, ਆਉਂਦੀ ਹੈ ਨਾ ਫਿਰ। ਨੀਤ ਸਾਫ਼ ਹੈ ਸਾਡੀ, ਨੀਤਾਂ 'ਚ ਖੋਟ ਨਹੀਂ ਹੈਗੇ। ਲਿਆਇਓ, ਲਿਆਇਓ, ਕੋਈ ਨਹੀਂ, ਆਪ ਪੁਲਿਸ ਵਾਲਿਆਂ ਨੂੰ ਫੜਾ ਦਿਓ, ਮੈਨੂੰ ਫੜਾ ਦਿਓ। ਮੈਂ ਫੋਨ ਨੰਬਰ ਲਿਖਿਆ ਹੋਇਆ ਇਹਦੇ ਤੇ, ਫੋਨ ਨੰਬਰ ਲਿਖਿਆ ਹੋਇਆ, ਫੋਨ ਨੰਬਰ ਲਿਖੋ। ਨਹੀਂ ਨਹੀਂ, ਫੋਨ ਨੰਬਰ ਲਿਖੋ, ਫਿਰ ਤੁਹਾਨੂੰ ਫੋਨ ਕਰ ਲਾਂਗੇ ਅਸੀਂ, ਜੋ ਵੀ ਕੰਮ ਹੋਊਗਾ, ਕੋਈ ਗੱਲ ਹੀ ਨਹੀਂ। ਫੋਨ ਨੰਬਰ ਲਿਖੋ। ਸੋ ਵੀਰੋ, ਤੁਸੀਂ ਮੇਰੇ ਤੇ ਯਕੀਨ ਕੀਤਾ, 92 ਸੀਟਾਂ ਦੇ ਕੇ ਅਸੀਂ ਕੰਮ ਕਰ ਰਹੇ ਹਾਂ।
ਸਾਨੂੰ ਤਾਂ ਯਾਰ ਪਹਿਲੀ ਗੱਲ ਤਾਂ ਸਾਨੂੰ ਇਹਨਾਂ ਨੇ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਵਿਕਾਸ ਦੇ ਅਸਲੀ ਕੰਮ ਕੀ ਹੁੰਦੇ ਨੇ। ਪਤਾ ਹੀ ਲੱਗਣ ਦਿੱਤਾ ਸਾਨੂੰ ਤਾਂ। 77 ਸਾਲ ਹੋ ਗਏ ਮੁਲਕ ਨੂੰ ਆਜ਼ਾਦ ਹੋਏ ਨੂੰ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਗਿੱਦੜਬਾਹੇ ਵਾਲੇ ਸੀਵਰੇਜ ਦੇ ਢੱਕਣ ਪੂਰੇ ਨਹੀਂ ਹੋਏ ਹਜੇ ਤੱਕ। ਪਤਾ ਹੀ ਨਹੀਂ ਲੱਗਣ ਦਿੰਦੇ ਸਾਨੂੰ ਵੀ ਇਹ ਕੰਮ ਹੁੰਦੇ ਨੇ, ਹੋਰ ਕੰਮ ਵਿਕਾਸ ਦੇ ਹੁੰਦੇ ਨੇ। ਨਾ ਪਿੰਡਾਂ ਨੂੰ ਟੋਬੇ ਛੱਪੜਾਂ 'ਚ ਰੱਖਿਆ ਹੋਇਆ, ਨਾ ਕੋਈ ਕਿਤੇ ਡਿਸਪੈਂਸਰੀ, ਨਾ ਪਸ਼ੂਆਂ ਦਾ ਹਸਪਤਾਲ, ਕੋਈ ਸਭ ਖਤਮ ਕਰਤੇ, ਨਾ ਸਰਕਾਰੀ ਸਕੂਲਾਂ ਦਾ। ਹੁਣ ਠੀਕ ਕਰਨ ਲੱਗੇ ਹਾਂ ਅਸੀਂ। ਸੋ ਵੀਰੋ, ਤੁਸੀਂ ਪੰਚਾਇਤਾਂ ਚੁਣ ਲਈਆਂ ਆਪਣੀਆਂ, ਜਿਹੜਾ ਵੀ ਮਰਜ਼ੀ ਚੁਣਿਆ ਗਿਆ ਪੰਚਾਇਤ ਦਾ ਮੈਂਬਰ ਲੋਕਾਂ ਵੱਲੋਂ, ਏਕਾ ਰੱਖੋ, ਪਿੰਡ ਦੀਆਂ ਸਾਂਝੀਆਂ ਮੰਗਾਂ ਦੀ ਲਿਸਟ ਬਣਾਓ, ਸਾਨੂੰ ਫੜਾਓ, ਸਾਨੂੰ ਦਿਖਾਓ, ਪੂਰਾ ਕਰਨਾ ਸਾਡਾ ਕੰਮ ਹੈ ਔਰ ਕੋਲੇ ਖੜ ਕੇ ਕਰਾਉਣਾ ਤੁਹਾਡਾ ਕੰਮ ਹੈ। ਹੁਣ ਜੇ ਫਿਰਨੀ ਪੱਕੀ ਕਰਨ ਨੂੰ ਪੈਸੇ ਦੇਤੇ ਤੇ ਤੁਸੀਂ ਕਹੋ ਚਲ ਕੋਈ ਨਹੀਂ ਸਰਕਾਰੀ ਕੰਮ, ਠੇਕੇਦਾਰ ਨੇ ਦੋਮ ਸੋਮ ਇੱਟ ਲਾਤੀ, ਫੇਰ ਫੇਰ ਟੁੱਟ ਜੂ 6 ਮਹੀਨਿਆਂ ਨੂੰ। ਉਹ ਕੋਲੇ ਖੜ ਕੇ ਕੰਮ ਕਰਾਇਓ ਵੀ ਭਾਈ ਸਾਨੂੰ ਕੁਆਲਿਟੀ ਦਿਖਾਏ ਦੀ ਪਹਿਲਾਂ। ਹਾਂ ਬਸ ਠੀਕ ਹੈ, ਕਰਨਾ ਚਾਹੀਦਾ ਹੈ ਬਿਲਕੁਲ। ਜਦੋਂ ਪੈਸੇ ਸਰਕਾਰ ਪੂਰੇ ਦੇ ਰਹੀ ਹੈ ਫਿਰ ਮਾੜਾ ਮਾਲ ਕਿਉਂ ਲੱਗੇ ਵੀ ਕੁਆਲਿਟੀ ਦਾ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਤੁਸੀਂ ਮੈਨੂੰ ਪਹਿਲਾਂ ਤੋਂ ਜਾਣਦੇ, ਮੈਂ 17.5 ਸਾਲ ਦਾ ਸੀ ਜਦੋਂ ਤੁਸੀਂ ਕਲਾਕਾਰ ਦੇ ਤੌਰ ਤੇ ਮਸ਼ਹੂਰ ਕਰਤਾ, ਪੂਰੀ ਦੁਨੀਆ ਘੁੰਮ ਲਈ, ਜਿੱਥੇ ਜਾਂਦੇ ਸੀ ਲੋਕ ਪਿਆਰ ਕਰਦੇ ਸੀ। ਇੱਥੇ ਵੀ ਗਿੱਦੜਬਾਹੇ ਵੀ ਆਉਂਦੇ ਰਹੇ ਆ, ਪਿੰਡਾਂ 'ਚ ਟੂਰਨਾਮੈਂਟਾਂ ਤੇ ਆਉਂਦੇ ਰਹੇ ਆ। ਤੇ ਫਰਕ ਇੰਨਾ ਕੁ ਹੈ, ਪਹਿਲਾਂ ਮੈਂ ਪੈਸੇ ਲੈ ਕੇ ਆਉਂਦਾ ਹੁੰਦਾ ਸੀ, ਹੁਣ ਦੇ ਕੇ ਜਾਂਦਾ। ਹੁਣ ਅੱਜ ਹੁਣ ਤੁਹਾਡੇ ਪਿੰਡ ਆਇਆ, ਮਤਲਬ 30-40 ਲੱਖ ਨੂੰ ਪਾਉਂਗਾ। ਮੰਗ ਪੱਤਰ ਆਇਆ ਪਿਆ ਮੇਰੇ ਕੋਲੇ। ਪਹਿਲਾਂ ਜਿਹੜੇ ਤੁਹਾਡੇ ਤੋਂ ਲਏ ਸੀ, ਹੁਣ ਵਿਆਜ ਸਮੇਤ ਮੈਥੋਂ ਵਾਪਸ ਲਈ ਜਾਂਦੇ ਹੋ। ਕੋਈ ਗੱਲ ਨਹੀਂ, ਤੁਹਾਡਾ ਹੀ ਪੈਸਾ ਹੈ, ਤੁਹਾਨੂੰ ਹੀ ਦੇਣਾ। ਇਹ ਆਪਦੇ ਘਰ ਵਾਸਤੇ ਪੈਸੇ ਕਮਾਉਂਦੇ ਆ, ਮੈਂ ਵੱਡਾ ਬਣ ਜਾ, ਮੈਂ ਹੋਰ ਮਹਿਲ ਪਾ ਲਾਂ, ਮੈਂ ਉਹ ਏਡੇ ਏਡੇ ਦਰਵਾਜ਼ੇ ਲਾਏ ਨੇ, ਉਹ ਤਿਹਾੜ ਜੇਲ੍ਹ ਜਿਹੜੀਆਂ ਜੇਲ੍ਹਾਂ ਨੇ, ਦੋ ਤਿੰਨ ਥਾਵੇਂ ਲਿਖਿਆ ਹੁੰਦਾ ਕੁੱਤੋਂ ਸੇ ਸਾਵਧਾਨ, ਬੰਦਾ ਜਾਂਦਾ ਹੀ ਨਹੀਂ, ਅਗਲਾ ਕਹਿੰਦਾ ਕੁੱਤੇ ਨਾ ਪਾੜ ਦੇਣ ਯਾਰ। ਆਮ ਬੰਦੇ ਨੂੰ ਕਿੱਥੇ ਵੜਨ ਦਿੰਦੇ ਆ ਇਹ? ਤੇ ਤਾਈਓ ਤੁਸੀਂ ਫਿਰ ਅੱਕ ਚੱਬਿਆ ਐਤਕੀ ਫਿਰ ਵੀ ਯਾਰ ਇਹਨਾਂ ਨੂੰ ਦੋਨਾਂ ਨੂੰ ਹੀ ਦੇਖੀਏ, ਇਹਨਾਂ ਦੋਨਾਂ ਨੂੰ ਅਰੈਸਟ ਕਰਾਈਏ, ਤੀਜਾ ਦੇਖੀਏ ਕੋਈ ਸਾਡੇ ਵਰਗਾ। ਹੁਣ ਇਹਨਾਂ ਨੂੰ ਕਿਤੇ ਪਤਾ ਕੁਛ? ਮੰਡੀ 'ਚ ਰਾਤਾਂ ਕੱਟਦਾ ਫਿਰਦਾ, 19-22 ਦੀ ਚਾਬੀ ਦਾ ਪਤਾ ਉਹਨੂੰ? ਕਦੇ 19-22 ਦੀ ਚਾਬੀ ਨਾਲ ਨਟ ਖੋਲਿਆ ਹੋਵੇ ਤਾਂ ਪਤਾ ਲੱਗੇ। ਤੋਤਾ ਰੈਂਚ ਪੁੱਛ ਲਿਓ ਕੀ ਹੁੰਦਾ ਨਾ, ਚਿਕ ਨਟ ਪੁੱਛ ਲਿਓ ਨਾ। ਐਤਕੀ ਐਂ ਕਰਿਓ, 20 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਚਿਕ ਨਟ ਕੱਸ ਕੇ ਝੰਡੀ ਕਰ ਦਿਓ ਮੂਹਰੋਂ, ਬਸ ਮੂੰਹ ਕੇ ਖੁੱਲੇ ਹੀ ਨਾ।
ਫਿਰ ਪਤਾ ਲੱਗੂ ਇਹਨਾਂ ਨੂੰ। ਅਹੀਂ ਬਣਾ ਲਿਆ, ਆਪਦਾ ਹੀ ਰਾਜ ਬਣਾ ਲਿਆ। ਅਸੀਂ ਜਿੱਤਦੇ ਹੁੰਨੇ ਆ ਜੀ, ਸਾਡੀ ਸੀਟ ਹੈ ਜੀ, ਸਾਡਾ ਗੜ੍ਹ ਹੈ ਜੀ। ਕੀ ਗੱਲ ਵੀ ਲੋਕਾਂ ਨੇ ਰਜਿਸਟਰੀਆਂ ਕਰਾਈਆਂ, ਤੁਸੀਂ ਮੁੱਕਰ ਜਾਂਦੇ ਹੋ ਤਾਂ ਲੋਕ ਕਹਿੰਦੇ ਅਸੀਂ ਵੀ ਠੇਕਾ ਲਿਆ, ਅਸੀਂ ਤੁਹਾਨੂੰ ਲਿਖ ਕੇ ਦਿੱਤਾ ਕਿਤੇ? ਸੋ ਆਪਦੀ ਮਰਜ਼ੀ ਮੁਤਾਬਕ ਵੋਟ ਪਾਓ। ਵੋਟ ਦਾ ਅਧਿਕਾਰ ਭਗਤ ਸਿੰਘ ਹੋਰਾਂ ਨੇ ਲੈ ਕੇ ਦਿੱਤਾ, ਕੁਰਬਾਨੀਆਂ ਦੇ ਕੇ, ਅੰਗਰੇਜ਼ਾਂ ਨੂੰ ਕੱਢ ਕੇ। ਇਹ ਕਹਿੰਦੇ ਸਾਡੀਆਂ ਨੇ, ਅਸੀਂ ਖਰੀਦ ਲੈਂਦੇ ਹੁੰਦੇ ਆ, ਅਸੀਂ ਐਂ ਕਰ ਲੈਂਦੇ ਹੁੰਦੇ ਆ। ਇਹ ਨਹੀਂ ਚੱਲਣਾ ਕੰਮ। ਫਿਰ ਆਪ ਜਿੱਤ ਜਾਣਗੇ, ਆਪ ਕਿਤੇ ਹੋਰ ਚੱਲ ਜਾਣਗੇ, ਘਰ ਵਾਲੀ ਫਿਰ ਨਹੀਂ ਤਾਂ ਭਤੀਜਾ, ਨਹੀਂ ਮੁੰਡਾ, ਭਾਵੇਂ ਇਧਰੋਂ ਉਧਰੋਂ ਗੋਦ ਲੈਣਾ ਪੈ ਜੇ, ਪਰ ਟਿਕਟ ਆਪਦੇ ਵਾਲੇ ਨੂੰ ਹੀ। ਕੀ ਆ, ਸਾਡੇ ਜਵਾਕਾਂ ਨੂੰ ਭਾਈ MLA ਵਾਲੀ ਕੁਰਸੀ ਤੇ ਬਹਿਣਾ ਨਹੀਂ ਆਉਂਦਾ? ਸਾਡੇ ਜਵਾਕਾਂ ਨੂੰ ਚੇਅਰਮੈਨ ਵਾਲੀ ਗੱਡੀ 'ਚ ਬਹਿਣਾ ਨਹੀਂ ਆਉਂਦਾ? ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਲੈ ਕੇ ਆਈਏ। ਆ 92 ਜਿੱਤੇ ਨੇ, 92 ਚੋਂ 82 ਪਹਿਲੀ ਵਾਰ ਜਿੱਤੇ ਹੋਏ ਨੇ, ਪਹਿਲੀ ਵਾਰ। ਔਰ ਉਹ ਹਰਾਏ ਉਹ ਨੇ ਜਿਹੜੇ ਧਨੁੰਤਰ ਆਪਦੇ ਆਪ ਨੂੰ ਕਹਾਉਂਦੇ ਸੀ। 64-64 ਹਜ਼ਾਰ ਤੇ 65-65 ਹਜ਼ਾਰ ਤੇ ਜ਼ਮਾਨਤਾਂ ਜ਼ਬਤ। ਸੋ ਮੈਂ ਤਾਂ ਤੁਹਾਡੇ ਕੋਲੇ ਆਇਆ, ਮੈਨੂੰ ਪਤਾ ਹੈ ਕਿ ਤੁਸੀਂ ਪਿਆਰ ਕਰਦੇ ਹੋ। ਆਹ ਪਿਆਰ ਹੀ ਹੈ ਜੀ, ਇਦੋਂ ਵੱਡਾ ਹੋਰ ਕੀ ਹੋ ਜਾਊਗਾ? ਆ ਕੌਣ ਸੁਣਦਾ ਅੱਜ ਕੱਲ੍ਹ ਲੀਡਰਾਂ ਨੂੰ? ਕਿਹਦੇ ਕੋਲ ਟਾਈਮ ਹੈ? ਮੇਰੇ ਤੁਸੀਂ ਗੱਡੀ ਫੁੱਲਾਂ ਨਾਲ ਭਰ ਦਿੰਦੇ ਹੋ, ਪੱਗ ਫੁੱਲਾਂ ਨਾਲ ਭਰ ਜਾਂਦੀ ਹੈ, ਮਾਵਾਂ ਸਿਰ ਪਲੋਸਦੀਆਂ ਨੇ, ਭੈਣਾਂ ਦੁਆਵਾਂ ਦਿੰਦੀਆਂ, ਭਾਈ ਜਿਉਂਦਾ ਰਹਿ ਪੁੱਤ ਵੇ। ਭੈਣਾਂ ਕਹਿੰਦੀਆਂ ਨੇ ਵੀਰੇ ਤੁਹਾਡੇ ਨਾਲ ਹੀ ਆ, ਕੋਈ ਸਾਡੀ ਜੂਨ ਸੁਧਰ ਜੇ। ਕਿੱਥੇ ਤਾਂ ਆਹ ਪਿਆਰ ਹੈ, ਕਿੱਥੇ ਆ ਕਾਂਗਰਸੀ ਤੇ BJP ਵਾਲੇ ਨੇ, ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਹੋਏ। ਜੇ ਉਂਗਲੀਆਂ ਨਹੀਂ ਲੈ ਕੇ ਜਾਣਗੇ, ਸ਼ਾਮ ਛੱਲਾ ਤਾਂ ਲੈ ਹੀ ਜਾਂਦੇ ਆ। ਸੋ ਆਹ ਤਾਂ ਇਹਨਾਂ ਦੀ ਇਮੇਜ ਬਣੀ ਹੋਈ ਹੈ। ਸੋ ਤਾਂ ਕਰਕੇ ਜੇ ਬੰਦਾ ਉਹ ਚੁਣੋ ਜਿਹੜਾ ਤੁਹਾਡੇ 'ਚ ਖੜਦਾ ਹੋਵੇ। ਡਿੰਪੀ ਹੋਰਾਂ ਨੇ ਦੋ ਵਾਰੀ ਇਲੈਕਸ਼ਨ ਲੜੀ, ਕਾਮਯਾਬੀ ਨਹੀਂ ਮਿਲੀ, ਪਰ ਬੰਦਾ ਖੜਾ ਨਾ, ਨਾਲ ਖੜਾ ਬੰਦਾ ਤੁਹਾਡੇ। ਅੱਜ ਤੁਹਾਨੂੰ ਨਾਂ ਨਾਲ ਜਾਣਦਾ ਸਾਰਿਆਂ ਨੂੰ, ਕਿਉਂਕਿ ਰਹਿੰਦਾ ਇਸ ਇਲਾਕੇ 'ਚ ਹੀ ਹੈ, ਬਦਲਿਆ ਨਹੀਂ। ਉਹ ਉਧਰੋਂ ਆਏ, ਇੱਧਰ ਆ ਗਏ, ਉਧਰ ਚਲੇ ਗਏ, ਆਹ ਕੰਮ ਉਹਨਾਂ ਦਾ। ਕੋਈ ਪਾਰਟੀ ਬਦਲ ਲਈ, ਕਦੇ ਕੁਝ ਬਦਲ ਲਿਆ। ਜਦੋਂ ਲਹਿਰੇ ਗਾਗੇ ਤੋਂ ਲੜ ਰਿਹਾ ਸੀ ਮੈਂ 12 ਚ, ਤਾਂ ਪੂਰਾ ਜਲਵਾ ਜਲਾਓ ਚੱਲੇ, ਤਾਂ ਕਿਤੇ ਰਜਿੰਦਰ ਕੌਰ ਭੱਠਲ ਵੀ ਕਿਤੇ ਪ੍ਰਚਾਰ ਕਰਨ ਚਲੀ ਗਈ।
ਇੱਕ ਬਜ਼ੁਰਗ ਦੇ ਉਹਨੇ ਪੈਰੀਂ ਹੱਥ ਲਾਏ, ਕਹਿੰਦੀ ਪੈਰੀ ਪੈਨੇ ਆ ਬਾਪੂ ਜੀ। ਬਜ਼ੁਰਗ ਮੂਹਰੋਂ ਕਹਿੰਦਾ ਜਿਉਂਦਾ ਰਹਿ ਉਹ ਭਗਵੰਤ ਮਾਨਾ, ਜਵਾਨੀਆਂ ਮਾਣਿਆ ਓਏ ਸ਼ੇਰਾ, ਨਜ਼ਾਰੇ ਲਿਆ। ਤੇ ਭੱਠਲ ਨੇ ਸੋਚਿਆ ਨਿਗਾਹ ਕਮਜ਼ੋਰ ਹੋਣੀ, ਮੈਨੂੰ Bhagwantmann ਸਮਝੀ ਬੈਠਾ ਬਾਬਾ। ਕਹਿੰਦੀ ਬਾਬਾ ਜੀ ਮੈਂ Bhagwantmann ਨਹੀਂ, ਮੈਂ ਰਜਿੰਦਰ ਕੌਰ ਭੱਠਲ। ਉਹ ਕਹਿੰਦਾ ਤੈਨੂੰ ਤਾਂ ਪਛਾਣ ਲਿਆ, ਪੈਰੀਂ ਹੱਥ ਤਾਂ ਉਸੇ ਕਰਕੇ ਲਾਉਨੇ ਹੋ, ਪਹਿਲਾਂ ਤਾਂ ਘਰੇ ਬੈਠੇ ਬੈਠੇ ਜਿੱਤ ਜਾਂਦੇ ਸੀ। ਕਹਿੰਦਾ ਕਦੋਂ ਆਏ ਸੀ ਇੱਥੇ ਥੱਲੇ? ਇਹ ਆਏ ਨੇ, ਆਉਣਗੇ ਹੁਣ ਤੁਹਾਡੇ ਕੋਲੇ, ਕੁੰਡੇ ਖੜਕਾਉਣਗੇ। ਜਦੋਂ ਆਪਾਂ ਇਹਨਾਂ ਕੋਲੇ ਜਾਂਦੇ ਸੀ, ਜਦੋਂ ਤੁਸੀਂ MLA ਬਣਾ ਕੇ ਸਰਕਾਰ ਬਣ ਗਈ ਕੈਪਟਨ ਦੀ, ਤੁਸੀਂ ਕਦੇ ਚੰਡੀਗੜ੍ਹ ਇਹਨਾਂ ਕੋਲੇ ਕੰਮ ਗਏ ਸਾਂਝਾ ਕੋਈ? ਚਾਹ ਪਾਣੀ ਦੀ ਗੱਲ ਤਾਂ ਛੱਡੋ, ਦਰਵਾਜ਼ਾ ਵੀ ਨਹੀਂ ਖੋਲਦੇ ਸੀ ਉਹ ਆਪਦੇ ਕੋਠੀਆਂ ਦਾ। ਇੱਕ ਨਾਲ ਦੇ ਦਰਵਾਜ਼ੇ ਦੇ ਨਾਲ ਇੱਕ ਛੋਟੀ ਜਿਹੀ ਮੋਰੀ ਜਿਹੀ ਰੱਖੀ ਹੁੰਦੀ, ਉਹਨੂੰ ਖੋਲ ਕੇ ਪੀਏ ਕਹਿ ਦਿੰਦਾ ਸਾਹਿਬ ਹੈ ਨਹੀਂ, ਪਰਸੋਂ ਨੂੰ ਆਇਓ। ਚਲੋ ਜੀ, ਲੱਗ ਗਈ ਕੁੰਡੀ। ਕੋਈ ਗੱਲ ਨਹੀਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਹੁਣ ਆਉਣਗੇ ਤੁਹਾਡੇ ਕੋਲੇ, ਤੁਹਾਡੇ ਘਰਾਂ ਦੇ ਕੁੰਡੇ ਖੜਕਾਉਣਗੇ। ਗੁਰੂ ਸਰ ਵਾਲਿਓ, ਅੰਦਰੋਂ ਕੁੰਡਾ ਨਾ ਖੋਲਿਓ, ਤੁਸੀਂ ਵੀ ਕਹਿ ਦੋਗੇ ਵੀ ਅਸੀਂ ਤਾਂ ਆਪ ਘਰੇ ਹੈ ਨਹੀਂ ਅੱਜ, 20 ਤਰੀਕ ਤੋਂ ਬਾਅਦ ਹੀ ਆਏ ਹੋ, ਫਿਰ ਦੇਖਾਂਗੇ। ਇਹਨਾਂ ਨੂੰ ਵੀ ਪਤਾ ਲੱਗੇ ਨਾ ਕਿਸੇ ਦਰ ਚੋਂ ਖਾਲੀ ਮੁੜਨ ਦਾ ਦਰਦ ਕੀ ਹੁੰਦਾ। ਸੋ ਇਸ ਕਰਕੇ ਲੋਕਾਂ ਨੂੰ ਵੱਡੇ ਮੰਨਦੇ ਆ, ਕਿਉਂਕਿ ਲੋਕਾਂ ਦੀ ਸ਼ਕਤੀ ਬਹੁਤ ਵੱਡੀ ਹੈ, ਪਬਲਿਕ ਹੈ। ਲੋਕ ਜਿਹਨੂੰ ਚਾਹਣ ਬੰਦਾ ਅਰਸ਼ ਤੇ, ਲੋਕ ਜਿਹਨੂੰ ਲਾਹਣ ਬੰਦਾ ਫਰਸ਼ ਤੇ। ਸੋ ਤੁਸੀਂ ਅਰਸ਼ ਤੇ ਚੜਾਉਣੇ ਹੋ, ਤੁਸੀਂ ਹੀ ਫਰਸ਼ ਤੇ ਲਾਉਣੇ ਹੋ। ਅਸੀਂ ਤਾਂ ਤੁਹਾਡੇ ਵਰਗੇ ਆ, ਤੁਹਾਡੇ ਘਰਾਂ ਚੋਂ, ਆਮ ਘਰਾਂ ਚੋਂ ਨਿਕਲੇ ਆ। ਤੇ ਇਹ ਰਜਵਾੜੇ ਨੇ ਭਾਈ, ਵੱਡੇ ਨੇ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ। ਤੇ ਆਹ ਫਰਕ ਹੈ ਸਾਡੇ 'ਚ। ਆਪਣਾ ਚੋਣ ਨਿਸ਼ਾਨ ਹੀ ਇੰਨਾ ਵਧੀਆ, ਮਾਂ ਭੈਣਾਂ ਨੂੰ ਦੱਸਣ ਦੀ ਲੋੜ ਹੀ ਨਹੀਂ, ਤਾਂ ਤੜਕੇ ਤੜਕੇ 5 ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਤੇ ਤੁਸੀਂ ਬਹੁਤੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਆਥਣੇ ਜੇ ਵੀ ਭਾਲ ਲੈਂਦੀਆਂ ਕਿੱਥੇ ਜੇ ਪਿਆ। ਕਰਦਾ ਸਫਾਈ ਹੋਈ ਹੈ ਇਹ। ਹਾਂ, ਸੋ ਮੈਂ ਜਦੋਂ ਇਲੈਕਸ਼ਨ ਲੜ ਰਿਹਾ ਸੀਗਾ ਸੰਗਰੂਰ ਤੋਂ, ਤੇ ਲੌਂਗੋਵਾਲ ਚਲਾ ਗਿਆ ਮੈਂ, ਲੌਂਗੋਵਾਲ ਦੇ ਕਿਸੇ ਪਿੰਡ 'ਚ। ਮੈਂ ਕਿਹਾ ਜੀ ਐਂ ਕਰਕੇ ਪਾਰਲੀਮੈਂਟ ਦੇ ਵਿੱਚ ਭੇਜੋ ਮੈਨੂੰ। ਮਾਵਾਂ ਭੈਣਾਂ ਕਹਿੰਦੀਆਂ ਪੁੱਤਰ ਅਸੀਂ ਤਾਂ ਤੇਰੇ ਨਾਲ ਹੀ ਆ, ਸਾਡੇ ਜਵਾਕ ਵੀ ਤੇਰੇ ਨਾਲ ਹੀ ਫਿਰਦੇ ਮੋਟਰਸਾਈਕਲ ਨਹੀਂ, ਥੋੜਾ ਤੇਰੇ ਤਾਏ ਹੋਰਾਂ ਨੂੰ ਸਮਝਾ ਕੇ ਜਾਈ। ਮੈਂ ਵੀ ਤਾਏ ਹੋਰੀ ਕੀ ਕਰਦੇ ਆ? ਕਹਿੰਦੇ ਬਸ ਇਹਨਾਂ ਨੂੰ ਐਂ ਕਹਿ ਦੇ ਵੀ ਸਿਲੰਡਰ ਨਾ ਬਣਨ। ਸਿਲੰਡਰ ਨਾ ਬਣਨਾ, ਇਹ ਕੀ ਹੋ ਗਿਆ ਮਤਲਬ, ਮੈਂ ਸਮਝਿਆ ਨਹੀਂ। ਕਹਿੰਦੇ ਭਾਈ ਦੇਖ ਮਹੀਨਾ ਰਹਿ ਗਿਆ ਵੋਟਾਂ 'ਚ, ਇਹ ਕਾਂਗਰਸ ਵਾਲੇ, ਇਹ ਜਿਹੜੇ ਦੂਜੀਆਂ ਪਾਰਟੀਆਂ ਵਾਲੇ, ਇਹ ਕਹਿੰਦੀ ਭਾਈ ਖੁੱਲੀ ਸ਼ਰਾਬ ਵਰਤਾਉਣਗੇ ਹੁਣ। ਫਿਰ ਕਹਿੰਦੇ ਤੇਰੇ ਤਾਏ ਹੋਰੀ ਉੱਥੇ ਜਾਂਦੇ ਨੇ ਜਿੱਥੇ ਵਰਤਾਉਂਦੇ ਆ, ਤੇ ਫਿਰ ਉਹਨਾਂ ਨੂੰ ਜਦੋਂ ਛੱਡ ਕੇ ਜਾਂਦੇ ਆ ਜੀਪ 'ਚ, ਐਂ ਕਹਿੰਦੀ ਸਿਲੰਡਰ ਵਾਂਗੂ ਰੋੜ ਰੋੜ ਕੇ ਛੱਡ ਕੇ ਜਾਂਦੇ ਆ ਬਸ ਐਂ। ਬਸ ਇਹਨਾਂ ਨੂੰ ਕਹਿੰਦੇ ਸਿਲੰਡਰ ਨਾ ਬਣਨ ਬਸ। ਉਹ ਮੈਂ ਕਿਹਾ ਉਹ ਸਿਲੰਡਰ ਨਾ ਬਣਿਓ, ਵੋਟਾਂ ਤੋਂ ਅਗਲੇ ਦਿਨ ਹੀ ਗੈਸ ਮੁੱਕ ਜੂ, ਫੇਰ ਕੀ ਕਰੋਗੇ? ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਕਿਸੇ ਲਾਲਚ ਚ ਨਾ ਆਇਓ, ਆਪਦੀ ਮਰਜ਼ੀ ਨਾਲ ਪਾਇਓ। ਔਰ ਮੈਨੂੰ ਉਮੀਦ ਹੈ ਵੀ ਆਪਣਾ ਬਟਨ ਦੂਜੇ ਨੰਬਰ ਤੇ ਹੈ, ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਇੰਨਾ ਜ਼ਿਆਦਾ ਪਿਆਰ ਦਿਲ ਤਾਂ ਨਹੀਂ ਕਰਦਾ, ਪਰ ਕਿਉਂਕਿ 4-5 ਪਿੰਡ ਹੋਰ ਜਾਣਾ ਹੈ, ਸ਼ਹਿਰ ਜਾਣਾ ਹੈ, ਫਿਰ ਰਾਤ ਨੂੰ ਲੁਧਿਆਣੇ ਜਾਣਾ ਹੈ, ਤੇ ਕੱਲ ਨੂੰ ਸਾਰੇ ਪਿੰਡ ਜਿਹੜੇ ਸਰਪੰਚ ਚੁਣੇ ਗਏ ਨੇ ਉਹਨਾਂ ਨੂੰ ਸਹੁੰ ਚੁਕਾਉਣੀ ਹੈ ਲੁਧਿਆਣੇ। 10,000 ਤੋਂ ਉੱਪਰ ਸਰਪੰਚ ਜਿਹੜੇ ਚੁਣੇ ਗਏ ਨੇ। ਸੋ ਜਦੋਂ ਕਹੋਗੇ ਫੇਰ ਆ ਜਾਂਗੇ, ਪ੍ਰੋਗਰਾਮ ਫੇਰ ਬਣ ਜਾਣਗੇ। ਤੇ ਬਸ ਇੰਨਾ ਕੁ ਖਿਆਲ ਰੱਖ ਲਿਓ ਵੀ ਝਾੜੂ ਦਾ ਮਤਲਬ ਸਫਾਈ ਕਰਨਾ ਹੁੰਦਾ। ਇਹ ਇੱਕ raja warring ਕਹਿੰਦਾ ਝਾੜੂ ਤੀਲਾ ਤੀਲਾ ਹੋ ਗਿਆ। ਮੈਂ ਤੂੰ ਝਾੜੂ ਦੀ ਫਿਕਰ ਨਾ ਕਰ, ਝਾੜੂ ਚੋਂ ਦੋ ਚਾਰ ਤੀਲੇ ਕਮਜ਼ੋਰ ਜੇ ਨਿਕਲ ਜਾਣ ਉਹ ਸਫਾਈ ਕਰਦਾ ਰਹਿੰਦਾ, ਜੇ ਪੰਜੇ ਚੋਂ ਇੱਕ ਅੱਧੀ ਉਂਗਲੀ ਇੱਧਰ ਉੱਧਰ ਹੋ ਜੇ ਅਲੜਾ ਕੋਟ ਜਾਂ ਹੋਰ ਹੀ ਕੁਝ ਬਣ ਜਾਂਦਾ। ਤੁਸੀਂ ਆਪਦਾ ਸਾਂਭੋ, ਮੈਂ ਕਿਹਾ ਮੈਂ ਸਾਡੀ ਫਿਕਰ ਨਾ ਕਰੋ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ, ਹੌਲੀ ਜਾਇਓ, ਆਰਾਮ ਨਾਲ ਜਾਇਓ। ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ। ਬਹੁਤ ਬਹੁਤ ਧੰਨਵਾਦ ਆ ਤੁਹਾਡਾ ਕਿ ਤੁਸੀਂ ਇੰਨੇ ਪਿਆਰ ਸਤਿਕਾਰ ਨਾਲ ਸੁਣਿਆ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਤਰੱਕੀਆਂ ਕਰੋ।